ਇਹ ਹਨ ਦੁਨੀਆ ਦੀਆਂ ਖਤਰਨਾਕ ਜੇਲਾਂ, ਇੱਥੇ ਬੰਦਾ ਹੀ ਬੰਦੇ ਨੂੰ ਮਾਰ ਕੇ ਖਾ ਜਾਂਦਾ ਹੈ। ਦੁਨੀਆ ਵਿੱਚ ਕੁਝ ਜੇਲਾਂ ਅਜਿਹੀਆਂ ਹਨ ਜਿਨ੍ਹਾਂ ਦੀ ਕਲਪਨਾ ਨਾਲ ਵੱਡੇ ਤੋਂ ਵੱਡੇ ਆਰੋਪੀ ਵੀ ਕੰਬ ਉੱਠਣ। ਇਹਨਾਂ ਜੇਲਾਂ ਦੇ ਬਾਰੇ ਅਜਿਹੀਆਂ ਗੱਲਾਂ ਮਸ਼ਹੂਰ ਹਨ ਜਿਨ੍ਹਾਂ ਨੂੰ ਸੁਣ ਕੇ ਇੱਕ ਵਾਰ ਤਾਂ ਯਕੀਨ ਨਹੀਂ ਹੁੰਦਾ ਕਿ ਇਨਸਾਨ ਇੰਨਾ ਜ਼ੁਲਮੀ ਕਿਵੇਂ ਹੋ ਸਕਦਾ ਹੈ। ਕਿਹਾ ਜਾਂਦਾ ਹੈ ਕਿ ਇਹਨਾਂ ਵਿੱਚ ਕੁਝ ਜੇਲਾਂ ਅਜਿਹੀਆਂ ਹਨ ਜਿੱਥੇ ਕੈਦੀ ਇੱਕ ਦੂਜੇ ਨੂੰ ਜਿਉਂਦਾ ਖਾ ਜਾਂਦੇ ਹਨ। ਆਓ ਜਾਣਦੇ ਹਾਂ ਦੁਨੀਆ ਦੀਆਂ ਇਹਨਾਂ 7 ਖਤਰਨਾਕ ਜੇਲਾਂ ਬਾਰੇ ਜਿੱਥੋਂ ਜਿਉਂਦੇ ਵਾਪਸ ਮੁੜ ਕੇ ਆਉਣਾ ਬੇਹੱਦ ਮੁਸ਼ਕਿਲ ਹੈ। Number 1, camp 22, North Korea. North Korea ਨੂੰ ਪੂਰੀ ਦੁਨੀਆ ਉੱਥੋਂ ਦੇ ਤਾਨਾਸ਼ਾਹ ਲੀਡਰ ਕਿਮ ਜੋਂਗ ਉਨ ਲਈ ਜਾਣਦੀ ਹੈ, ਪਰ ਇੱਕ ਹੋਰ ਕਿਮ ਜੋਂਗ ਸੀ ਜਿਸ ਨੇ ਇਹ ਜੇਲ੍ਹ ਬਣਵਾਈ ਸੀ। ਕੈਂਪ 22 ਦਾ ਨਿਰਮਾਣ 1965 ਵਿੱਚ ਕਿਮ ਜੋਂਗ ਇਲ ਦੇ ਕਹਿਣ ਉੱਤੇ ਹੋਇਆ ਸੀ। ਇਸ ਜੇਲ੍ਹ ਵਿੱਚ 50,000 ਤੋਂ ਜ਼ਿਆਦਾ ਕੈਦੀ ਰਹਿੰਦੇ ਹਨ। ਇੱਥੇ ਕੈਦੀਆਂ ਦੇ ਨਾਲ ਜ਼ੁਲਮ ਦੀਆਂ ਹੱਦਾਂ ਪਾਰ ਕੀਤੀਆਂ ਜਾਂਦੀਆਂ ਹਨ ਤੇ ਕੁਝ ਵੈਬਸਾਈਟਸ ਤਾਂ ਇਹ ਵੀ ਦੱਸਦੀਆਂ ਹਨ ਕਿ ਇੱਥੇ ਕੈਦੀਆਂ ਦੇ ਉੱਪਰ ਬਾਇਓਲਾਜੀਕਲ ਹਥਿਆਰਾਂ ਦਾ ਇਸਤੇਮਾਲ ਵੀ ਹੁੰਦਾ ਹੈ। ਨੰਬਰ 2, ਗੀਤਾਰਮਾ ਸੈਂਟਰਲ ਜੇਲ੍ਹ, ਰਵਾਂਡਾ। ਰਵਾਂਡਾ ਵਿੱਚ ਬਣੀ ਇਸ ਜੇਲ੍ਹ ਨੂੰ ਦੁਨੀਆ ਦੀ ਸਭ ਤੋਂ ਬੁਰੀ ਜੇਲ੍ਹ ਵੀ ਕਿਹਾ ਜਾਂਦਾ ਹੈ। ਇੱਥੋਂ ਦੇ ਕੈਦੀਆਂ ਬਾਰੇ ਇਹ ਵੀ ਮਸ਼ਹੂਰ ਹੈ ਕਿ ਉਹ ਦੂਜੇ ਨੂੰ ਮਾਰ ਕੇ ਖਾਂਦੇ ਹਨ। ਇਸ ਜੇਲ੍ਹ ਵਿੱਚ ਸਿਰਫ 600 ਕੈਦੀ ਹੀ ਰਹਿ ਸਕਦੇ ਹਨ, ਪਰ ਇੱਥੋਂ 6000 ਤੋਂ ਵੀ ਜ਼ਿਆਦਾ ਕੈਦੀਆਂ ਨੂੰ ਰੱਖਿਆ ਜਾਂਦਾ ਹੈ। ਇਸ ਦੀ ਵਜ੍ਹਾ ਨਾਲ ਕੈਦੀ ਬੇਹੱਦ ਤਣਾਅ ਵਿੱਚ ਰਹਿੰਦੇ ਹਨ। ਨੰਬਰ 3, ਅਲ ਹਾਇਰ ਜੇਲ੍ਹ, ਸਾਊਦੀ ਅਰਬ। ਸਾਊਦੀ ਅਰਬ ਦੀ ਇਸ ਜੇਲ੍ਹ ਨੂੰ ਵੀ ਦੁਨੀਆ ਦੀ ਸਭ ਤੋਂ ਖਤਰਨਾਕ ਜੇਲ੍ਹਾਂ ਵਿੱਚੋਂ ਇੱਕ ਕਿਹਾ ਜਾਂਦਾ ਹੈ। ਇਸ ਜੇਲ੍ਹ ਵਿੱਚ ਵੀ ਕੈਦੀਆਂ ਦੇ ਨਾਲ ਅਜਿਹੇ ਤਸ਼ੱਦਦ ਕੀਤੇ ਜਾਂਦੇ ਹਨ ਕਿ ਉਹ ਆਪਣੀ ਜਾਨ ਖੁਦ ਹੀ ਲੈ ਲੈਂਦੇ ਹਨ। ਇੱਕ ਰਿਪੋਰਟ ਮੁਤਾਬਕ ਸਾਲ 2002 ਵਿੱਚ ਜੇਲ੍ਹ ਪ੍ਰਸ਼ਾਸਨ ਦੇ ਟੌਰਚਰ ਤੋਂ ਤੰਗ ਆ ਕੇ ਕੁਝ ਕੈਦੀਆਂ ਨੇ ਜੇਲ੍ਹ ਵਿੱਚ ਅੱਗ ਲਗਾ ਦਿੱਤੀ ਸੀ, ਜਿਸ ਵਿੱਚ ਲਗਭਗ 200 ਲੋਕ ਮਾਰੇ ਗਏ ਸਨ। ਨੰਬਰ 4, ਬੇਂਗਵਾਂਗ ਜੇਲ੍ਹ, ਥਾਈਲੈਂਡ। ਥਾਈਲੈਂਡ ਦੀ ਇਸ ਜੇਲ੍ਹ ਬਾਰੇ ਕਿਹਾ ਜਾਂਦਾ ਹੈ ਕਿ ਇੱਥੇ ਕੈਦੀਆਂ ਨੂੰ ਟਾਰਚਰ ਕਰਨ ਲਈ ਕੈਮੀਕਲ ਦਾ ਇਸਤੇਮਾਲ ਕੀਤਾ ਜਾਂਦਾ ਹੈ। ਦੱਸਿਆ ਜਾਂਦਾ ਹੈ ਕਿ ਮੌਤ ਦੀ ਸਜ਼ਾ ਪਾਉਣ ਵਾਲੇ ਕੈਦੀਆਂ ਨੂੰ ਜੇਲ੍ਹ ਵਿੱਚ ਲੋਹੇ ਦੀਆਂ ਜ਼ੰਜੀਰਾਂ ਨਾਲ ਬੰਨ੍ਹਿਆ ਜਾਂਦਾ ਹੈ। ਕੁਝ ਸਮੇਂ ਪਹਿਲਾਂ ਤੱਕ ਇੱਥੇ ਮੌਤ ਦੀ ਸਜ਼ਾ ਦੇਣ ਲਈ ਮੁਜਰਿਮ ਦਾ ਸਿਰ ਵੀ ਕੱਟਿਆ ਜਾਂਦਾ ਸੀ। ਨੰਬਰ 5, ਲਾ ਸਾਂਤੇ ਜੇਲ੍ਹ, ਫਰਾਂਸ। ਫਰਾਂਸ ਦੀ ਰਾਜਧਾਨੀ ਪੈਰਿਸ ਤੋਂ ਥੋੜ੍ਹੀ ਦੂਰੀ ਉੱਤੇ ਸਥਿਤ ਇਹ ਜੇਲ੍ਹ ਸੁਸਾਈਡ ਜੇਲ੍ਹ ਦੇ ਨਾਮ ਨਾਲ ਜਾਣੀ ਜਾਂਦੀ ਹੈ। ਇਸ ਜੇਲ੍ਹ ਦੀ ਸ਼ੁਰੂਆਤ ਤੋਂ ਹੀ ਇੱਥੇ ਕੈਦੀਆਂ ਦੇ ਆਤਮ ਹੱਤਿਆ ਦੀਆਂ ਖਬਰਾਂ ਆਉਂਦੀਆਂ ਸਨ, ਜੋ ਦੱਸਣ ਲਈ ਕਾਫੀ ਸੀ ਕਿ ਇੱਥੇ ਉਹਨਾਂ ਨੂੰ ਕਿਸ ਤਰ੍ਹਾਂ ਤੜਪਾਇਆ ਜਾਂਦਾ ਹੋਵੇਗਾ। ਸਾਲ 1999 ਵਿੱਚ 100 ਤੋਂ ਜ਼ਿਆਦਾ ਕੈਦੀਆਂ ਨੇ ਜੇਲ੍ਹ ਵਿੱਚ ਆਤਮ ਹੱਤਿਆ ਕਰ ਲਈ ਸੀ। ਆਤਮ ਹੱਤਿਆ ਕਾਰਨ ਕੁਝ ਲੋਕ ਇਹ ਵੀ ਕਹਿੰਦੇ ਹਨ ਕਿ ਜੇਲ੍ਹ ਵਿੱਚ ਭੂਤਾਂ ਦਾ ਸਾਇਆ ਹੈ। ਨੰਬਰ 6, ਲਾ ਸਾਬਾਨੇਟਾ, ਵੈਨੇਜ਼ੁਏਲਾ। ਵੈਨੇਜ਼ੁਏਲਾ ਦੀ ਇਹ ਜੇਲ੍ਹ ਤਸ਼ੱਦਦ ਦੇ ਨਾਲ ਨਾਲ ਆਪਣੀ ਜ਼ੁਲਮੀ ਕੈਦੀਆਂ ਲਈ ਵੀ ਮਸ਼ਹੂਰ ਹੈ। ਇਸ ਜੇਲ੍ਹ ਵਿੱਚ ਕੈਦੀ ਗੈਂਗ ਬਣਾ ਕੇ ਰਹਿੰਦੇ ਹਨ, ਜਿਸ ਕਾਰਨ ਇੱਥੇ ਕਈ ਵਾਰ ਖੂਨੀ ਗੈਂਗਵਾਰ ਹੁੰਦੇ ਹਨ। ਸਾਲ 1994 ਵਿੱਚ ਜੇਲ੍ਹ ਵਿੱਚ ਇੱਕ ਅਜਿਹਾ ਖੌਫਨਾਕ ਗੈਂਗਵਾਰ ਹੋਇਆ ਕਿ ਉਸ ਵਿੱਚ 100 ਤੋਂ ਜ਼ਿਆਦਾ ਕੈਦੀ ਮਾਰੇ ਗਏ ਸਨ। ਨੰਬਰ 7, ਟਡਮੋਰ ਜੇਲ੍ਹ, ਸੀਰੀਆ। ਸੀਰੀਆ ਦੇ ਕਿਸੇ ਜੇਲ੍ਹ ਵਿੱਚ ਅਗਰ ਕੈਦੀ ਸਭ ਤੋਂ ਜ਼ਿਆਦਾ ਮਰਦੇ ਹਨ ਤਾਂ ਉਹ ਟਡਮੋਰ ਜੇਲ੍ਹ ਹੈ। ਇਸ ਜੇਲ੍ਹ ਵਿੱਚ ਵੀ ਕੈਦੀਆਂ ਦੇ ਨਾਲ ਜੋ ਹੁੰਦਾ ਹੈ ਉਸ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ ਹੈ। ਕੈਦੀਆਂ ਨੂੰ ਭੁੱਖਾ ਰੱਖਣਾ ਇੱਥੇ ਆਮ ਗੱਲ ਹੈ। ਇਹ ਜੇਲ੍ਹ ਕਿੰਨੀ ਖਤਰਨਾਕ ਹੈ, ਇਸ ਦਾ ਅੰਦਾਜ਼ਾ ਇਸੇ ਗੱਲ ਤੋਂ ਲਗਾ ਸਕਦੇ ਹਾਂ ਕਿ ਇਸ ਨੂੰ ਡੈਥ ਵਾਰੰਟ ਦੇ ਨਾਮ ਨਾਲ ਵੀ ਜਾਣਿਆ ਜਾਂਦਾ ਹੈ। ਅਜਿਹੀਆਂ ਹੋਰ ਵੀਡੀਓਆਂ ਦੇਖਣ ਲਈ ਸਾਡਾ ਚੈਨਲ Punjab Life Sk subscribe ਜ਼ਰੂਰ ਕਰੋ। ਧੰਨਵਾਦ।